ਇਸ ਵੇਲੇ ਦੀ ਵੱਡੀ ਖਬਰ ਸਾਹਨੇਵਾਲ ਤੋਂ ਆ ਰਹੀ ਹੈ। ਦੱਸ ਦੇਈਏ, ਸਾਹਨੇਵਾਲ ਵਿੱਚ ਆਪ ਨੂੰ ਵੱਡਾ ਝਟਕਾ ਲੱਗਿਆ। ਜੀ ਹਾਂ, ਇੱਕ ਦਰਜਨ ਨੌਜਵਾਨ ਕਾਂਗਰਸ ਵਿੱਚ ਸ਼ਾਮਿਲ ਹੋਏ ਨੇ। ਵਿਧਾਨ ਸਭਾ ਹਲਕਾ ਸਾਹਨੇਵਾਲ ਅੰਦਰ ਆਮ ਆਦਮੀ ਪਾਰਟੀ ਨੂੰ ਉਸ ਸਮੇਂ ਵੱਡਾ ਝਟਕਾ ਲੱਗਿਆ ਜਦੋਂ ਹਲਕਾ ਸਾਹਨੇਵਾਲ ਤੋਂ ਕਾਂਗਰਸ ਪਾਰਟੀ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਦੀ ਅਗਵਾਈ ਵਿੱਚ ਰਿਸ਼ੀ ਸਿੰਘ ਅਤੇ ਅਮਨ ਚੰਦੋਕ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋ ਗਏ ਨੇ। ਇਸ ਮੌਕੇ ਪਾਰਟੀ ਦੇ ਸ਼ਾਮਿਲ ਹੋਣ ਵਾਲੇ ਆਗੂਆਂ ਦਾ ਸਵਾਗਤ ਕਰਦੇ ਹੋਏ ਮੈਂਬਰ ਪਾਰਲੀਮੈਂਟ ਡਾਕਟਰ ਅਮਰ ਸਿੰਘ ਬੋਪਾਰਾਏ ਨੇ ਕਿਹਾ ਹੈ ਕਿ ਜਿਹੜੇ ਵੀ ਲੋਕ ਇਸ ਸਮੇਂ ਪਾਰਟੀ ਵਿੱਚ ਸ਼ਾਮਿਲ ਹੋਏ ਨੇ, ਉਹਨਾਂ ਨੂੰ ਹਰ ਸਮੇਂ ਬਣਦਾ ਮਾਣ ਸਤਿਕਾਰ ਮਿਲੇਗਾ ਤੇ ਕਾਂਗਰਸ ਪਾਰਟੀ ਸਰਕਾਰ ਆਉਣ ਤੇ ਇਹੀ ਲੋਕ ਪਾਰਟੀ ਦੀ ਇਸ ਇਲਾਕੇ ਅੰਦਰ ਅਗਵਾਈ ਕਰਨਗੇ।
ਫਤਿਹਗੜ੍ਹ ਸਾਹਿਬ ਤੋਂ ਅਮਰ ਸਿੰਘ ਜੀ ਅਤੇ ਕਾਂਗਰਸ ਪਾਰਟੀ ਤੋਂ ਸਾਹਨੇਵਾਲ ਹਲਕਾ ਇੰਚਾਰਜ ਅ, ਵਿਕਰਮ ਬਾਜਵਾ ਜੀ ਉਚੇਚੇ ਤੌਰ ਤੇ ਅੱਜ ਭਾਮੀਆਂ ਦੇ ਵਿੱਚ ਗੋਬਿੰਦ ਨਗਰ ਪੰਚਾਇਤ ਵਿੱਚ ਪਹੁੰਚੇ।
ਤੇ ਰਾਜੂ ਨਾਂ ਦਾ ਬੰਦਾ ਫਿਰ ਵੈਰੀਫਿਕੇਸ਼ਨ ਕਰ ਸਕਦਾ। ਆਹ ਕਲੋਨੀ ਦੇ ਸਾਰੇ ਮਹੱਲੇ ਸਾਈਨ ਕਰਕੇ ਦੇ ਦਿਓ।
ਉਹਨਾਂ ਦਾ ਸਵਾਗਤ ਹੈ, ਜੀ ਆਇਆਂ ਹੈ ਅਤੇ ਇੱਥੋਂ ਰਵਾਇਤੀ ਪਾਰਟੀਆਂ ਛੱਡ ਕੇ ਕਈ ਸੰਖਿਆ ਦੇ ਵਿੱਚ ਅ, ਮੋਹਤਬਰ ਬੰਦੇ ਅੱਜ ਅ, ਕਾਂਗਰਸ ਪਾਰਟੀ 'ਚ ਸ਼ਾਮਲ ਹੋਏ।
ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ। ਆਪਣੇ ਐਮਪੀ ਸਾਹਿਬ ਅਮਰ ਸਿੰਘ ਜੀ ਇਸ ਮੌਕੇ ਤੇ ਪਹੁੰਚ ਗਏ। ਇਹਨਾਂ ਨੇ ਸਾਰੀ ਪੰਚਾਇਤਾਂ ਦੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਤੇ ਅਕਾਲੀ ਦਲ ਦੇ ਵਰਕਰਾਂ ਨੂੰ ਕਾਂਗਰਸ ਪਾਰਟੀ 'ਚ ਸ਼ਾਮਲ ਕਰਾਇਆ ਤੇ ਇਸ ਏਰੀਏ ਦੇ ਜਿੰਨੇ ਵੀ ਰੁਕੇ ਹੋਏ ਕੰਮ ਪਏ ਆ, ਉਹਨਾਂ ਨੂੰ ਅੱਗੇ ਕਰਾਉਣ ਦਾ ਵਾਅਦਾ ਕੀਤਾ ਹੈ ਜੀ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਬਣਾਉਣ ਦਾ ਅਸੀਂ ਇਹਨਾਂ ਨੂੰ ਵਾਅਦਾ ਕੀਤਾ ਹੈ।
ਅਸੀਂ ਸਭ ਤੋਂ ਪਹਿਲਾਂ ਤਾਂ ਮੈਂ ਜਿੰਨੇ ਵੀ ਇਹ ਅਮਨ ਆਪਣਾ ਚੰਡੋਕ ਔਰ ਯਾਦਵ ਜੀ ਔਰ ਬਾਕੀ ਸਾਰੇ ਲੀਡਰ ਜਿੰਨਿਆਂ ਨੇ ਅੱਜ ਕਾਂਗਰਸ ਜੁਆਇਨ ਕੀਤੀ, ਸਭ ਤੋਂ ਪਹਿਲਾਂ ਤਾਂ ਉਹਨਾਂ ਦਾ ਸਵਾਗਤ ਕਰਦਾ। ਤੁਸੀਂ ਸਭ ਲੋਕ ਇੱਥੇ ਸੀ, ਮੈਂ ਉਹਨਾਂ ਨੂੰ ਇਹੀ ਕਿਹਾ ਕਿ ਭਾਈ ਹੁਣ ਇਹ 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 ਕੱਚਾ ਕੰਮ ਨਾ ਕਰਿਓ, ਕਾਂਗਰਸ ਚ ਆ ਰਹੇ ਤੇ ਪੱਕੇ ਰਹਿਣਾ। ਅਸੀਂ ਵੀ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਨ ਚ ਤੁਹਾਡੇ ਨਾਲ ਖੜਾਂਗੇ ਔਰ ਕੋਈ ਬੰਦਾ ਅਗਰ ਤੁਹਾਡੇ ਨਾਲ ਕੋਈ ਜ਼ਿਆਦਤੀ ਕਰਦਾ ਤੇ ਡਾਕਟਰ ਅਮਰ ਸਿੰਘ ਫਿਰ ਤੁਹਾਡੇ ਨਾਲ ਖੜਾ ਹੋਊਗਾ, ਉਹ ਉੱਧਰ ਖੜਾ ਨਹੀਂ ਹੋਊਗਾ। ਇਹ ਇਹਨਾਂ ਨਾਲ ਮੇਰਾ ਵਾਅਦਾ। ਔਰ ਅੱਜ ਹੀ ਮੈਂ ਬੀਡੀਓ ਸਾਹਿਬ ਨੂੰ ਕਿਹਾ ਕਿ ਇੱਥੋਂ ਆ ਜਿਹੜੀ ਗਲੀ ਕਹਿ ਰਹੇ ਇਹਦਾ ਐਸਟੀਮੇਟ ਬਣਾਓ, ਕੁਝ ਪੈਸੇ ਮੈਂ ਐਮਪੀ ਲੈਡ ਚੋਂ ਪਾਉਂਗਾ, ਕੁਝ ਸਰਕਾਰ ਤੋਂ ਪਾਉਣੇ ਆ, ਇਹਦਾ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਬਹੁਤ ਬਹੁਤ ਧੰਨਵਾਦ।
ਅੱਜ ਭਾਮੀਆਂ ਕਲਾਂ ਔਰ ਭਾਮੀਆਂ ਖੁਰਦ ਦੀਆਂ ਨੌ ਪੰਚਾਇਤਾਂ ਦੇ ਸਾਰੇ ਤੁਸੀਂ ਦੇਖਿਆ, ਸਾਡੇ ਕਾਂਗਰਸ ਪਾਰਟੀ ਨੂੰ ਪਿਆਰ ਕਰਨ ਵਾਲੇ ਵੱਡੀ ਗਿਣਤੀ 'ਚ ਨੁਮਾਇੰਦੇ ਅੱਜ ਆਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਅੱਜ ਇੱਥੋਂ ਦੇ ਲੋਕਲ ਲੋਕ ਦੁਖੀ ਹੋ ਕੇ ਆਮ ਪਾਰਟੀ ਦੇ ਵਿੱਚ ਸੀ ਜਿਹੜੇ, ਉਹਨਾਂ ਦੀ ਸਰਕਾਰ ਤੋਂ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ। ਉਹਨਾਂ ਦਾ ਸਵਾਗਤ ਕਰਦੇ ਆ ਔਰ ਉਹਨਾਂ ਨੇ ਜੋ ਸਮੱਸਿਆ ਡਾਕਟਰ ਸਾਹਿਬ ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਸਾਹਿਬ ਨੂੰ ਦੱਸੀਆਂ ਔਰ ਇਹਨਾਂ ਨੇ ਹੁਣੇ ਗੱਲ ਕੀਤੀ ਹੈ ਬੀਡੀਓ ਸਾਹਿਬ ਨਾਲ। ਔਰ ਆਹ ਗਲੀ ਆ ਜਿਹੜੀ ਕਿ ਅੱਗੇ ਬਾਰਿਸ਼ਾਂ ਸ਼ੁਰੂ ਹੋ ਜਾਂਦੀਆਂ, ਤਿੰਨ ਸਾਢੇ ਤਿੰਨ ਸਾਲ ਸਾਢੇ ਤਿੰਨ ਸਾਲ ਸਰਕਾਰ ਨੂੰ ਬਣੀ ਨੂੰ ਹੋ ਗਏ, ਇੱਥੇ ਦਾ ਬਹੁਤ ਬੁਰਾ ਹਾਲ ਹੁੰਦਾ। ਨਾ ਇੱਥੇ ਕਦੇ ਕੋਈ ਸਰਕਾਰੀ ਨੁਮਾਇੰਦਾ, ਨਾ ਇੱਥੇ ਦਾ ਲੋਕਲ ਮੰਤਰੀ ਇੱਥੇ ਕਦੇ ਕੋਈ ਲੋਕਾਂ ਦੀ ਸਾਰ ਲੈਣ ਵਾਸਤੇ ਆਇਆ।
ਬਾਅਦ ਕਿੰਨੀਆਂ ਪੰਚਾਇਤਾਂ ਹੋਈਆਂ ਸ਼ਾਮਲ?
ਤੇ ਲਗਭਗ ਸਾਰੇ ਨੌ ਪੰਚਾਇਤਾਂ ਦੇ ਵਿੱਚੋਂ ਵੱਡੀ ਗਿਣਤੀ 'ਚ ਅੱਜ ਜਿਹੜੇ ਨੇ ਲੋਕ ਉਹ ਆਮ ਪਾਰਟੀ ਛੱਡ ਕੇ ਤੇ ਅਕਾਲੀ ਦਲ ਛੱਡ ਕੇ ਉਹ ਕਾਂਗਰਸ ਪਾਰਟੀ ਜੁਆਇਨ ਕੀਤੀ।
ਤੁਹਾਡੀ ਸਰਕਾਰ ਵੇਲੇ ਬਲਾਕ ਸੰਮਤੀ ਦੇ ਚੇਅਰਮੈਨ ਇੱਥੋਂ ਦੇ ਸੀਗੇ ਜੀ, ਜਿਹੜੇ ਹੁਣ ਆਮ ਆਦਮੀ 'ਚ ਆਏ ਆ, ਤੇ ਕੀ ਕਹਿਣਾ ਚਾਹੁੰਦੇ ਹੋ? ਉਦੋਂ ਕੋਈ ਕੰਮ ਨਹੀਂ ਹੋਇਆ ਤੁਹਾਡੀ ਸਰਕਾਰ ਵੇਲੇ? ਚੇਅਰਮੈਨ ਸਾਹਿਬ ਵੀ ਖੜੇ ਆ ਜੀ ਇੱਥੇ।
ਨਹੀਂ ਨਹੀਂ, ਸਾਡੀ ਸਰਕਾਰ ਦੇ ਵਿੱਚ ਚੇਅਰਮੈਨ ਬਲਵੀਰ ਸਿੰਘ ਬੁੱਢੇਵਾਲ ਸੀ, ਉਹ ਨਹੀਂ ਸੀ ਕੋਈ ਵੀ ਇੱਥੋਂ ਦੇ ਚੇਅਰਮੈਨ ਕੋਈ ਨਹੀਂ ਸੀ। ਤਾਂ ਸਾਡੇ ਟਾਈਮ ਦੇ ਹੀ ਕੰਮ ਹੋਏ ਨੇ ਜਿੰਨੇ ਹੋਏ ਨੇ, ਉਸ ਤੋਂ ਬਾਅਦ ਤਾਂ ਤਿੰਨ ਸਾਲ 'ਚ ਕੁਝ ਵੀ ਨਹੀਂ ਹੋਇਆ। ਸਾਰਿਆਂ ਨੂੰ ਹੀ ਪੁੱਛ ਲਓ, ਜੇ ਕਿਤੇ ਕੋਈ ਕੰਮ ਹੋਇਆ ਉਹ ਕਾਂਗਰਸ ਸਰਕਾਰ ਟਾਈਮ ਹੋਇਆ, ਪਰ ਠੀਕ ਹੈ ਉਦੋਂ ਮੈਂ ਇੱਥੇ ਨਹੀਂ ਸੀਗਾ, ਇੱਥੇ ਦਾ ਕੋਈ ਐਮਐਲਏ ਨਹੀਂ ਸੀ, ਤਾਂ ਇੱਥੇ ਉਹ ਕੁਝ ਕੰਮ ਰਹਿ ਗਏ, ਠੀਕ ਹੈ, ਪਰ ਉਹ ਅਸੀਂ ਪੂਰੇ ਹੱਲ ਕਰਾਂਗੇ। ਪਰ ਹੁਣ ਵਾਲੀ ਸਰਕਾਰ ਨੇ ਕੋਈ ਇੱਕ ਇੱਟ ਨਹੀਂ ਲਾਈ, ਨਾ ਕੋਈ ਲੋਕਾਂ ਦੀ ਸਾਰ ਪੁੱਛੀ।
ਐਮਪੀ ਫੰਡ ਚ ਹੋਊਗਾ ਜੀ ਇਹ ਸਾਰਾ ਕੰਮ?
ਇਹ ਤਾਂ ਡਾਕਟਰ ਸਾਹਿਬ ਐਮਪੀ ਫੰਡ ਚੋਂ, ਸੈਂਟਰ ਚੋਂ। ਪਹਿਲਾਂ ਤਾਂ ਐਡੀ ਵੱਡੀ ਰੋਡ ਆ, ਕੋਈ ਸੋਚ ਸਕਦਾ ਸੀ? ਸੱਠ ਸੱਤਰ ਕਰੋੜ ਰੁਪਏ ਦੀ ਰੋਡ ਇੱਕ ਬਣਾਤੀ, ਸਰਕਾਰ ਦਾ ਹੌਸਲਾ ਨਹੀਂ ਸੀ ਪੈਂਦਾ ਹਾਂ ਕਰਨ ਵਾਸਤੇ। ਉਹ ਡਾਕਟਰ ਅਮਰ ਸਿੰਘ ਸੀ ਜਿਨ੍ਹਾਂ ਨੇ ਉੱਥੇ ਜਾ ਕੇ ਉਹ ਐਡੀ ਵੱਡੀ ਰੋਡ ਆ ਜਿਹੜੀ ਬਣਾਈ ਹੈ। ਸੋ ਅਸੀਂ ਤਾਂ ਨਾਲ ਖੜੇ ਹਾਂ ਲੋਕਾਂ ਦੇ ਵਿੱਚ, ਸਦਾ ਲੋਕਾਂ ਦੇ ਸੇਵਾਦਾਰ ਹਾਂ। ਡਾਕਟਰ ਸਾਹਿਬ ਚਾਹੇ ਵਿਚਾਰੇ ਉੱਥੇ ਜਾ ਕੇ ਕਿਸੇ ਦੇ ਕੋਲ, ਮੰਤਰੀ ਕੋਲ, ਕਿਸੇ ਕੋਲ ਜਾ ਕੇ ਕੰਮ ਕਰਵਾ ਕੇ ਲਿਆਉਂਦੇ ਆ। ਅਸੀਂ ਕੋਸ਼ਿਸ਼ ਕਰਾਂਗੇ ਇਹ ਵਾਲਾ ਜਿਹੜਾ ਮਸਲਾ ਆ ਸੀਵਰੇਜ ਦਾ ਵੱਡਾ ਮਸਲਾ ਆ ਕਿ ਜੇ ਹੱਲ ਹੋ ਜੇ ਤਾਂ ਅਸੀਂ ਕਰਵਾਉਣ ਦੀ ਇਹਦੀ ਪੂਰੀ ਕੋਸ਼ਿਸ਼ ਕਰਾਂਗੇ।